ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. Bharat ਵਿੱਚ ਹਜ਼ਾਰਾਂ ਲੋਕਾਂ ਦੀਆਂ ਵੀਜ਼ਾ ਇੰਟਰਵਿਊਆਂ ਰੱਦ ਕਰ ਦਿੱਤੀਆਂ ਗਈਆਂ ਹਨ ਤੇ ਦੇਖੋ, ਅੰਬੈਸੀ ਵੱਲੋਂ ਜਿਹੜੀਆਂ ਵੀਜ਼ਾ interviews ਰੱਦ ਕਰ ਦਿੱਤੀਆਂ ਗਈਆਂ, ਉਹਨਾਂ ਕਾਰਨ ਲੋਕਾਂ ਦੇ ਵਿੱਚ ਜਿਹੜਾ ਹੈਗਾ ਗੁੱਸਾ ਤੇ ਰੋਹ ਪਾਇਆ ਜਾ ਰਿਹਾ ਹੈਗਾ। ਹੁਣ ਇਸ ਮਹੀਨੇ ਦੇ ਅੰਤ ਵਿੱਚ ਹਜ਼ਾਰਾਂ ਲੋਕਾਂ ਦੀਆਂ ਅੰਬੈਸੀ ਦੇ ਵਿੱਚ ਇੰਟਰਵਿਊਜ਼ ਪੈਂਡਿੰਗ ਸੀਗੀਆਂ ਵੀਜ਼ੇ ਵਾਸਤੇ, ਤੇ ਹੁਣ ਅੰਬੈਸੀ ਨੇ ਉਹਨਾਂ ਨੂੰ ਇਨਫੋਰਮ ਕਰਕੇ ਇਹ ਗੱਲ ਕਹਿਤੀ ਹੈ ਕਿ ਉਹਨਾਂ ਦੀਆਂ ਵੀਜ਼ਾ ਜਿਹੜੀਆਂ interviews ਆ, ਅਸੀਂ ਮੁਲਤਵੀ ਕਰਦੇ ਹਾਂ ਅਗਲੇ 5 ਜਾਂ 6 ਮਹੀਨਿਆਂ ਵਾਸਤੇ। ਇਸ ਕਰਕੇ ਕਰ ਰਹੇ ਹਾਂ ਕਿਉਂਕਿ ਅਸੀਂ ਹੁਣ ਜਿਹੜੇ ਅੰਬੈਸੀ ਵੱਲੋਂ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਆ, ਉਹਨਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਅਸੀਂ ਤੁਹਾਡੇ ਪਿਛਲੇ 5 ਸਾਲਾਂ ਦਾ ਸੋਸ਼ਲ ਮੀਡੀਆ ਰਿਕਾਰਡ ਤੇ ਆਨਲਾਈਨ ਜਿੰਨੀਆਂ ਵੀ ਤੁਹਾਡੀਆਂ ਪ੍ਰੋਫਾਈਲਸ ਬਣੀਆਂ ਹੋਈਆਂ, ਉਹਨਾਂ ਦੀ ਅਸੀਂ ਜਾਂਚ ਕਰਾਂਗੇ। ਸੋ ਖਬਰ ਬੜੀ ਮਹੱਤਵਪੂਰਨ ਹੈ। ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹਾਂਜੀ, ਸੋ ਜਿਹੜੇ ਹਜ਼ਾਰਾਂ ਲੋਕਾਂ ਦੀਆਂ US embassy ਦੇ ਵਿੱਚ interviews ਪੈਂਡਿੰਗ ਸੀਗੀਆਂ, ਜਿਹੜੇ ਖਾਸ ਕਰਕੇ H1B visa ਵਾਲੇ ਆ, ਜਿਨ੍ਹਾਂ ਨੂੰ ਆਪਾਂ ਵਰਕ ਵੀਜ਼ਾ ਕਹਿੰਦੇ ਆ, ਜਿਹਦੇ ਵਿੱਚ ਪ੍ਰੋਫੈਸ਼ਨਲ ਆ ਜਾਂਦੇ ਆ, IT engineer ਆ ਜਾਂਦੇ ਆ, ਹੈਲਥ ਕੇਅਰ ਵਾਲੇ ਆ ਜਾਂਦੇ ਆ, ਡਾਕਟਰ ਆ ਜਾਂਦੇ ਆ, ਜਾਂ ਹੋਰ ਵੀ ਜਿੰਨੇ ਵੀ ਪ੍ਰੋਫੈਸ਼ਨਲ ਜਿਹੜੇ ਹੈਗੇ ਆ ਕੰਪਨੀਆਂ ਨੂੰ ਚਾਹੀਦੇ ਆ, ਉਹਨਾਂ ਦੇ ਵੀਜ਼ੇ ਵਾਸਤੇ ਉਹਨਾਂ ਨੇ ਜੋ interviews ਸੀਗੀਆਂ, ਅਮਰੀਕਾ ਅੰਬੈਸੀ ਨੇ ਇਹ ਗੱਲ ਸਾਫ਼ ਕਰਤੀ ਹੈ ਕਿ ਅਸੀਂ ਉਹ ਮੁਲਤਵੀ ਕਰਦੇ ਹਾਂ। ਹੁਣ ਮੁਲਤਵੀ ਕਰਨ ਨਾਲ ਇਹ ਨਹੀਂ ਹੈਗਾ ਕੋਈ 5 ਦਿਨ, 10 ਦਿਨ ਵਾਸਤੇ, ਮਹੀਨੇ ਵਾਸਤੇ ਮੁਲਤਵੀ ਕੀਤੀ ਹੈ। ਜਿਨ੍ਹਾਂ ਲੋਕਾਂ ਦੀ ਇਸ ਹਫਤੇ ਦਸੰਬਰ ਦੇ ਵਿੱਚ ਜਾਂ ਐਂਡ ਤੱਕ ਦਸੰਬਰ ਦੇ ਵਿੱਚ ਵੀਜ਼ਾ ਇੰਟਰਵਿਊ ਪੈਂਡਿੰਗ ਸੀਗੀ, ਉਹਨਾਂ ਨੂੰ ਅੰਬੈਸੀ ਨੇ ਈਮੇਲ ਕਰਕੇ ਇਹ ਗੱਲ ਕਹਿਤੀ ਹੈ ਕਿ ਹੁਣ ਤੁਹਾਡੀ ਜਿਹੜੀ ਇੰਟਰਵਿਊ ਆ ਅਗਲੇ ਸਾਲ ਮਈ ਦੇ ਵਿੱਚ ਹੋਊਗੀ, ਇਸ ਕਰਕੇ ਅਸੀਂ ਜਿਹੜਾ ਹੈਗਾ ਉਹਨੂੰ ਸਸਪੈਂਡ ਜਾਂ ਮੁਲਤਵੀ ਕਰ ਰਹੇ ਹਾਂ 5 ਜਾਂ 6 ਮਹੀਨੇ ਵਾਸਤੇ। ਹੁਣ ਹੋਇਆ ਕਿ ਹੁਣ ਜਿਹੜੇ ਬੰਦੇ ਵਿਚਾਰੇ ਜਿਨ੍ਹਾਂ ਨੂੰ ਉਮੀਦ ਸੀਗੀ ਵੀ ਸਾਨੂੰ ਅੱਜ ਇੰਟਰਵਿਊ ਦੇ ਵਿੱਚ ਪੇਸ਼ ਹੋਵਾਂਗੇ, ਕੱਲ੍ਹ ਵੀਜ਼ਾ ਆ ਜਾਊਗਾ ਜਾਂ ਪਰਸੋਂ ਆ ਜਾਊਗਾ ਜਾਂ ਹਫਤੇ ਨੂੰ ਆ ਜਾਊਗਾ, ਅਸੀਂ ਜਾ ਕੇ ਆਪਦਾ ਕੰਮਕਾਰ ਕਰ ਲਾਂਗੇ, ਤਾਂ ਉਹ ਬੰਦੇ ਜਿਹੜੇ ਹੈਗੇ ਆ ਹੁਣ 5-6 ਮਹੀਨਿਆਂ ਵਾਸਤੇ ਲਟਕ ਰਹੇ ਆ। ਹੁਣ ਲਟਕਣਗੇ। ਹੁਣ ਜਿਹੜਾ ਹੈਗਾ ਜਿਹੜੀਆਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ USA embassy ਵੱਲੋਂ, ਇਹ ਸਿਰਫ H1B visa ਵਾਸਤੇ ਨਹੀਂ ਕੀਤੇ ਗਏ। ਇਹਦੇ ਵਿੱਚ ਬਹੁਤ ਸਾਰੀਆਂ ਵੀਜ਼ਾ ਕੈਟਾਗਰੀ ਵਾਸਤੇ ਇਹ ਨਿਯਮ ਲਾਗੂ ਕਰ ਦਿੱਤੇ ਆ ਕਿ ਅਸੀਂ ਜਿਹੜਾ ਤੁਹਾਡਾ 5 ਸਾਲਾਂ ਦਾ ਜਿਹੜਾ ਰਿਕਾਰਡ ਵੈਰੀਫਾਈ ਕਰਾਂਗੇ। ਹੁਣ ਰਿਕਾਰਡ ਕੀ ਵੈਰੀਫਾਈ ਕਰਨਾ ਹੈ? ਇੱਥੋਂ ਤੱਕ US embassy ਨੇ ਜਿਹੜੇ 42 ਮੁਲਕ ਆ ਜਿਹੜੇ ਉਹ ਉਹਨਾਂ ਨੂੰ ਦਿਸ਼ਾ ਨਿਰਦੇਸ਼, ਉਹਨਾਂ ਦੇ ਨਾਗਰਿਕਾਂ ਨੂੰ ਦਿਸ਼ਾ ਨਿਰਦੇਸ਼ ਕੀਤੇ ਆ ਵੀ ਤੁਹਾਨੂੰ ਆਹ ਪ੍ਰੋਸੈਸ ਦੇ ਵਿੱਚੋਂ ਲੰਘਣਾ ਪਊਗਾ। ਇੱਥੋਂ ਤੱਕ ਕਿ ਅਮਰੀਕਾ ਨੇ ਜਿਹੜੇ ਮਿੱਤਰ ਦੇਸ਼ ਹੈ, ਜਿਵੇਂ ਆਸਟ੍ਰੇਲੀਆ, ਜਰਮਨੀ ਹੈ, ਜਾਪਾਨ ਹੈ, ਉਹਨਾਂ ਤੇ ਵੀ ਇਹ ਚੀਜ਼ ਲਾਗੂ ਕਰਤੀ ਵੀ ਅਸੀਂ ਜਿਹੜਾ ਹੈਗਾ ਜਦੋਂ ਵੀ ਤੁਹਾਡੇ ਸਿਟੀਜ਼ਨ ਹੈਗੇ ਦੋ ਤੁਹਾਡੇ ਮੁਲਕਾਂ ਦੇ ਅਮਰੀਕਾ ਵੀਜ਼ਾ ਵਾਸਤੇ ਅਪਲਾਈ ਕਰਨਗੇ, ਤਾਂ ਅਸੀਂ ਉਹਨਾਂ ਦਾ ਸੋਸ਼ਲ ਮੀਡੀਆ ਜਿਹੜਾ ਰਿਕਾਰਡ ਆ ਪਿਛਲੇ 5 ਸਾਲ ਦਾ ਉਹ ਚੈੱਕ ਕਰਾਂਗੇ, ਉਹਦੀ ਜਾਣਕਾਰੀ ਉਹਨੂੰ ਮੁਹੱਈਆ ਕਰਾਉਣੀ ਪਊਗੀ। ਹੁਣ ਇੱਥੋਂ ਤੱਕ ਇਹ ਵੀ ਗੱਲ ਕਹਿਤੀ, ਇਕੱਲੇ ਸੋਸ਼ਲ ਮੀਡੀਆ ਤੇ ਗੱਲ ਨਹੀਂ ਖੜ੍ਹੀ ਗੀ, ਉਹਨਾਂ ਨੇ ਇਹ ਗੱਲ ਵੀ ਕਹਿਤੀ ਹੈ ਕਿ ਪਿਛਲੇ 5 ਸਾਲਾਂ ਦੇ ਵਿੱਚ ਜਿੰਨੇ ਵੀ ਤੁਸੀਂ ਫੋਨ ਨੰਬਰ ਯੂਜ਼ ਕੀਤੇ ਆ ਉਹਨਾਂ ਦੀ ਡਿਟੇਲ, ਜਿੰਨੀਆਂ ਵੀ ਤੁਸੀਂ ਈਮੇਲਸ ਯੂਜ਼ ਕੀਤੀਆਂ ਉਹਨਾਂ ਦੀ ਡਿਟੇਲ, ਪਲੱਸ ਤੁਹਾਡੇ ਚਿਹਰੇ ਦੇ, ਤੁਹਾਡੇ DNA, ਤੁਹਾਡੇ ਜਿਹੜੇ ਫਿੰਗਰਪ੍ਰਿੰਟ, ਤੁਹਾਡੇ ਆਇਰਿਸ਼ ਜਿਹੜਾ ਹੈਗਾ ਬਾਇਓਮੈਟ੍ਰਿਕ ਆ, ਉਹਦੀ ਜਾਣਕਾਰੀ ਵੀ ਤੁਹਾਨੂੰ ਜਿਹੜੀ ਹੈਗੀ ਐਮਬੈਸੀ ਦੇ ਕਹਿਣ ਤੇ ਪ੍ਰੋਵਾਈਡ ਕਰਨੀ ਪਊਗੀ। ਸੋ ਇਹਦੇ ਤੋਂ ਲੱਗਦਾ ਕਿ ਜਿਹੜਾ ਹੈਗਾ ਅਮਰੀਕਾ ਨੇ ਵੀਜ਼ਾ ਜਿਹੜੀਆਂ ਸ਼ਰਤਾਂ ਜਿਹੜੀਆਂ ਉਹ ਬਹੁਤ ਸਖਤ ਕਰ ਦਿੱਤੀਆਂ। ਤੇ ਹੁਣ ਇੱਕ ਗੱਲ ਹੋਰ ਹੈ ਇਹਦੇ ਤੇ, ਹੁਣ ਜਿਵੇਂ ਆਪਾਂ ਕਹਿੰਦੇ ਆ ਵੀ ਅਮਰੀਕਾ ਸਰਪੰਚ ਹੈ, ਜੋ ਅਮਰੀਕਾ ਕਰਦਾ ਤੇ ਦੂਜੇ ਮੁਲਕ ਉਹਦੀ ਰੀਸ ਕਰਦੇ ਆ। ਇਸ ਕਰਕੇ ਜੋ ਅਮਰੀਕਾ ਜਿਹੜਾ ਸਖਤੀ ਕਰ ਰਿਹਾ ਉਹਨੂੰ ਦੇਖ ਕੇ ਹੋਰ ਮੁਲਕ ਵੀ ਉਹਦੀ ਰੀਸ ਕਰਨਗੇ। ਸਿਰਫ ਅਮਰੀਕਾ ਤੱਕ ਨਹੀਂ ਗੱਲ ਖੜਨੀ ਗੀ। ਇਮੀਗ੍ਰੇਸ਼ਨ ਜਿਹੜੇ ਰੂਲਸ ਹੈ ਆਪਾਂ ਨੂੰ ਪਤਾ ਸਾਰੀਆਂ ਕੰਟਰੀਆਂ ਸਖਤ ਕਰ ਰਹੀਆਂ, ਭਾਵੇਂ ਤੁਸੀਂ UK ਲੈ ਲਓ, ਕਨੇਡਾ ਲੈ ਲਓ, ਅਮਰੀਕਾ ਦੀ ਗੱਲ ਕਰ ਲਓ, ਜਰਮਨੀ ਦੀ ਗੱਲ ਕਰ ਲਓ, ਜਾਪਾਨ ਦੀ ਗੱਲ ਕਰ ਲਓ, ਵੀ ਸਾਰੇ ਇਸੇ ਲੀਹ 'ਤੇ ਚੱਲਣਗੇ। ਕਿਉਂਕਿ ਅੱਜ ਦੇ ਟਾਈਮ ਕੀ ਹੈ ਵੀ ਹੁਣ ਜਿਵੇਂ ਮੰਨ ਲਓ ਤੁਸੀਂ ਕਨੇਡਾ ਦਾ ਵੀਜ਼ਾ ਅਪਲਾਈ ਕੀਤਾ ਜਾਂ ਅਮਰੀਕਾ ਦਾ ਵੀਜ਼ਾ ਅਪਲਾਈ ਕੀਤਾ, ਉੱਥੇ ਜਿਹੜੇ ਉਹਨਾਂ ਦੀ ਜਿਹੜੀ ਹੈਗੀ ਆ ਸੰਧੀ ਹੋਈ ਹੈ, ਜਿਨ੍ਹਾਂ ਨੂੰ I5 ਸ਼ਾਇਦ ਕੰਟਰੀਜ਼ ਕਹਿੰਦੇ ਆ, ਉਹ ਤਾਂ ਆਪਸ ਵਿੱਚ ਉਹ ਬੰਦੇ ਦੀ ਬੈਕਗਰਾਊਂਡ ਚੈੱਕ ਕਰਕੇ ਉਹਦਾ ਕ੍ਰਿਮੀਨਲ ਹਿਸਟਰੀ ਵਗੈਰਾ ਉਹ ਸਾਂਝੀ ਕਰ ਦਿੰਦੇ ਆ। ਪਰ ਜਿਹੜੇ ਉਸ ਜਿਹੜੀ ਹੈਗੇ ਆ ਸੰਧੀ ਤੋਂ ਬਾਹਰ ਮੁਲਕ ਆ, ਤਾਂ ਉਹਨਾਂ ਕੋਲੇ, ਐਮਬੈਸੀਆਂ ਕੋਲੇ ਕੋਈ ਸਾਧਨ ਨਹੀਂ ਬਚਦਾ ਉਹਨਾਂ ਦੀ ਇਨਫੋਰਮੇਸ਼ਨ ਲੈਣ ਵਾਸਤੇ। ਇਸ ਕਰਕੇ ਹੁਣ ਅਮਰੀਕਾ ਨੇ ਇਹ ਰੂਲ ਕਰਤਾ ਕਿ ਅਸੀਂ ਜਿਹੜਾ ਹੈਗਾ ਤੁਹਾਡਾ ਸਾਰਾ ਜਿਹੜਾ ਪਿਛਲਾ 5 ਸਾਲ ਦਾ ਰਿਕਾਰਡ ਚੈੱਕ ਕਰਾਂਗੇ। ਹੁਣ ਦੂਜੀ ਗੱਲ ਇਹ ਹੈ ਵੀ ਜਦੋਂ ਤੁਹਾਨੂੰ ਯਾਦ ਹੋਊਗਾ ਡੋਨਲਡ ਟਰੰਪ ਸਾਹਿਬ ਰਾਸ਼ਟਰਪਤੀ ਦੇ ਅਹੁਦੇ ਤੇ ਬੈਠੇ ਸੀ, ਤਾਂ ਉਹਨਾਂ ਨੇ ਫਸਟ ਐਗਜ਼ੀਕਿਊਟਿਵ ਆਰਡਰ ਇਹੀ ਜਾਰੀ ਕੀਤਾ ਸੀਗਾ ਵੀ ਅਮਰੀਕਾ ਦਾ ਵੀਜ਼ਾ ਉਸ ਬੰਦੇ ਨੂੰ ਇਸ ਸ਼ਰਤ ਤੇ ਮਿਲੂਗਾ ਕਿ ਉਹ ਅਮਰੀਕਾ ਦੇ ਪ੍ਰਤੀ ਕੋਈ ਹੀਨ ਭਾਵਨਾ ਜਾਂ ਨਫ਼ਰਤ ਦੀ ਭਾਵਨਾ ਨਹੀਂ ਰੱਖਦਾ। ਹੁਣ ਜਿਹੜੇ ਬੰਦੇ ਮੰਨ ਲਓ ਜੇ H1 ਵੀਜ਼ੇ ਵਾਲੇ ਦੀ ਗੱਲ ਕਰਦੇ ਹਾਂ ਆਪਾਂ, H1B ਵੀਜ਼ੇ ਵਾਲਿਆਂ ਦੀ ਗੱਲ ਕਰਦੇ ਹਾਂ, ਹੁਣ ਇਹ 3 ਸਾਲ ਵਾਸਤੇ ਵੀਜ਼ਾ ਹੁੰਦਾ, 3 ਸਾਲ ਵਾਸਤੇ ਅੱਗੇ ਐਕਸਟੈਂਡ ਹੋ ਜਾਂਦਾ ਹੈਗਾ, ਰੀਨਿਊ ਹੋ ਜਾਂਦਾ। ਉਸ ਤੋਂ ਬਾਅਦ ਬੰਦੇ ਨੂੰ ਨਵੇਂ ਸਿਰਿਓਂ ਅਪਲਾਈ ਕਰਨਾ ਪੈਂਦਾ। ਹੁਣ ਜਿਹੜੇ ਬੰਦਿਆਂ ਦਾ ਅੱਜ ਇੰਟਰਵਿਊ ਸੀ, ਹਫਤੇ ਨੂੰ ਸੀ, 10 ਦਿਨ ਨੂੰ ਸੀਗੀ, ਜਾਂ ਇਹ ਜਿਹੜੇ ਈਅਰ ਦੇ ਐਂਡ ਤੇ ਸੀਗੀ, ਉਹ ਬੰਦੇ 5 ਮਹੀਨੇ ਲਟਕ ਗਏ, 5 ਮਹੀਨਿਆਂ ਦੀ ਉਹਨਾਂ ਦੀ ਤਨਖਾਹ ਚਲੀ ਗਈ। ਹੁਣ ਕਈਆਂ ਦੀ ਫੈਮਿਲੀ ਵੀ ਉੱਥੇ ਰਹਿੰਦੀ ਹੈ, ਹੁਣ ਇਕੱਲਾ ਬੰਦਾ ਫੈਮਿਲੀ ਦਾ ਨਾਲ ਜਵਾਕ ਹੈ, ਉਹ ਵੀ ਸਫਰ ਕਰਨਗੇ। ਹੁਣ ਇੱਥੋਂ ਤੱਕ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਵੀ ਆਰਡਰ ਕਰਤਾ ਸੀਗਾ ਵੀ ਜਿਹੜਾ H1B visa ਉਹਦੀ ਰੀਨਿਊ ਜਿਹੜੀ ਫੀਸ ਆ ਅਸੀਂ $1 ਲੱਖ ਕਰ ਰਹੇ ਹਾਂ, ਉਹਦੇ ਤੇ ਵੀ ਉਹਨਾਂ ਨੇ ਸਿਗਨੇਚਰ ਕਰਤੇ ਸੀਗੇ। ਹੁਣ ਦੇਖੋ ਵੀ ਇੰਟੈਂਸ਼ਨ ਕੀ ਹੈ ਕੰਟਰੀਜ਼ ਦੀ, ਖਾਸ ਕਰਕੇ ਅਮਰੀਕਾ ਦੀ ਇੰਟੈਂਸ਼ਨ ਇਹ ਹੈ ਵੀ ਅਸੀਂ ਸੂਈ ਦੇ ਨੱਕੇ ਥਾਣੀ ਬੰਦੇ ਨੂੰ ਲੰਘਾਉਣਾ ਹੈਗਾ, ਵੀ ਐ ਨਹੀਂ ਹੈਗਾ ਅੱਗੇ ਵਾਲੀ ਗੱਲ ਵੀ ਤੁਸੀਂ ਵੀਜ਼ਾ ਇੰਟਰਵਿਊ 'ਚ ਬੈਠੇ ਤਾਂ ਤੁਸੀਂ ਜੇ ਇੰਟਰਵਿਊ ਕਲੀਅਰ ਹੋ ਗਈ ਤਾਂ ਉਹਨਾਂ ਨੇ ਤੁਹਾਡਾ ਕੁਛ ਖਾਸ ਚੀਜ਼ਾਂ ਚੈੱਕ ਨਹੀਂ ਕਰਨੀਆਂ ਹੈਗੀਆਂ, ਤੁਸੀਂ ਵੀਜ਼ਾ ਲਿਆ, ਉੱਥੇ ਕੰਮਕਾਰ ਕੀਤਾ, ਆਪਦਾ ਸਾਰੀ ਸੈਟਿੰਗ ਕੀਤੀ। ਪਰ ਹੁਣ ਉਹਨਾਂ ਨੇ ਕਿਹਾ ਵੀ ਅਸੀਂ ਕਹਿ ਲਓ ਵੀ ਪੂਰੀ ਬਰੀਕੀ ਨਾਲ ਬੰਦੇ ਨੂੰ ਛਾਨਣੀ ਲਾ ਕੇ ਅਸੀਂ ਵੀਜ਼ਾ ਦੇਵਾਂਗੇ, ਹਰ ਚੀਜ਼ ਉਹਦੀ ਚੈੱਕ ਕਰਾਂਗੇ, ਕੋਈ ਵੀ ਇਨਫੋਰਮੇਸ਼ਨ ਅਸੀਂ ਉਹਦੇ ਤੋਂ ਲੈ ਸਕਦਾ। ਪਰ ਹੁਣ ਜਿੰਨਾ ਚਿਰ ਬੰਦਾ ਅੰਬੈਸੀ ਵੱਲੋਂ ਮੰਗੀ ਗਈ ਇਨਫੋਰਮੇਸ਼ਨ USA embassy ਨੂੰ ਨਹੀਂ ਦਿੰਦਾ, ਓਨਾ ਚਿਰ ਉਹਦਾ ਜਿਹੜਾ ਹੈਗਾ ਵੀਜ਼ਾ ਪ੍ਰੋਸੈਸ ਨਹੀਂ ਹੋਊਗਾ। ਬਰੀਕੀ ਤੋਂ ਬਰੀਕੀ ਜਿਹੜੀ ਹੈਗੀ ਆ ਉਹ ਜਾਂਚ ਕੀਤੀ ਜਾਊਗੀ। ਮੰਨ ਲਓ ਜੇ ਸੋਸ਼ਲ ਮੀਡੀਆ ਦੀ ਗੱਲ ਹੀ ਕਰਦੇ ਆ ਵੀ ਸੋਸ਼ਲ ਮੀਡੀਆ ਦੇ ਵਿੱਚ ਬੰਦਾ ਕਿਹੋ ਜਿਹੀ ਪੋਸਟ ਪਾਉਂਦਾ ਸੀ, ਕਿਹੜੀ ਪਾਰਟੀ ਨੂੰ ਸਪੋਰਟ ਕਰਦਾ ਸੀ, ਕਿਹੋ ਜਿਹੀਆਂ ਚੀਜ਼ਾਂ ਪੋਸਟ ਕਰਦਾ, ਉਹਦਾ ਲਾਈਕਿੰਗ ਕੀ ਆ, ਉਹਦੀ ਡਿਸਲਾਈਕਿੰਗ ਕੀ ਹੈ, ਕਿਹੋ ਜਿਹਾ ਉਹ ਕੰਟੈਂਟ ਦੇਖਦਾ ਸੀਗਾ। ਇਹ ਨਹੀਂ ਵੀ ਤੁਸੀਂ ਉੱਥੇ ਇਕੱਲਾ ਪਾਉਂਦੇ ਕੀ ਸੀ, ਤੁਸੀਂ ਦੇਖਦੇ ਕੀ ਸੀ, ਤੁਸੀਂ ਤੁਹਾਡੇ ਇੰਸਟਾ ID ਕੀ ਬਣੀ ਆ, ਤੁਹਾਡੇ ਫਰੈਂਡ ਕਿਹੋ ਜਿਹੇ ਹੈਗੇ ਆ, ਕੀ ਆਪਸ ਵਿੱਚ ਤੁਹਾਡਾ ਹੈਗਾ ਲੋਕਾਂ ਦਾ ਜਿਹੜਾ ਸੋਸ਼ਲ ਮੀਡੀਆ 'ਤੇ ਵਰਤਾਰਾ ਕਿਹੋ ਜਿਹਾ, ਹਰੇਕ ਚੀਜ਼, ਹਰੇਕ ਚੀਜ਼ ਤੁਹਾਡੀ ਵੇਖੀ ਜਾਊਗੀ। ਇਸ ਕਰਕੇ ਹੁਣ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ, ਹੁਣ ਜਿਨ੍ਹਾਂ ਨੂੰ ਉਮੀਦ ਸੀ ਵੀ ਸਾਨੂੰ ਹਫ਼ਤੇ 10 ਦਿਨ 15 ਦਿਨਾਂ 'ਤੇ ਵੀਜ਼ਾ ਆ ਜਾਊਗਾ, ਹੁਣ ਲੋਕਾਂ ਦੇ ਵਿੱਚ ਇਸ ਗੱਲ ਕਰਕੇ ਰੋਹ ਤੇ ਗੁੱਸਾ ਪਾਇਆ ਜਾ ਰਿਹਾ ਵੀ ਹਜ਼ਾਰਾਂ ਜਿਹੜੇ ਲੋਕ ਸੀਗੇ ਜਿਨ੍ਹਾਂ ਦੀ ਇੰਟਰਵਿਊਜ਼ ਪੈਂਡਿੰਗ ਸੀ, ਇੱਕੋ ਦਮ ਉਹਨਾਂ 'ਤੇ ਗਾਜ ਡੇਗ ਦੇਣੀ ਵੀ ਨਹੀਂ, ਹੁਣ ਜਿਹੜਾ ਤੁਹਾਡਾ ਅਸੀਂ ਸਾਰਾ ਕੁਝ ਵੈਰੀਫਾਈ ਕਰਾਂਗੇ, ਮਈ ਤੱਕ ਜਿਹੜਾ ਹੈਗਾ ਤੁਹਾਡਾ ਮੁਲਤਵੀ ਕਰਦੇ ਹਾਂ। ਤਾਂ ਜ਼ਰੂਰ ਲੋਕਾਂ ਦੇ ਵਿੱਚ ਗੁੱਸਾ ਤੇ ਰੋਸ ਪਾਇਆ ਜਾ ਰਿਹਾ। ਪਰ ਮੈਂ ਲੋਕਾਂ ਨੂੰ ਇਸ ਵੀਡੀਓ ਦੇ ਜ਼ਰੀਏ ਇਹ ਵੀ ਅਪੀਲ ਕਰਦਾ ਕਿ ਤੁਸੀਂ ਪ੍ਰਪੇਅਰ ਰਹੋ। ਆਉਣ ਵਾਲੇ ਟਾਈਮ ਦੇ ਵਿੱਚ ਕਨੇਡਾ ਨੇ ਤਾਂ, ਸੌਰੀ, ਅਮਰੀਕਾ ਨੇ ਤਾਂ ਸਖਤੀ ਕਰਨੀ ਕਰਨੀ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਅਮਰੀਕਾ ਦੀ ਦੇਖ ਰੇਖ ਦੇ ਵਿੱਚ, ਅਮਰੀਕਾ ਦੇ ਨਕਸ਼ੇ ਕਦਮ 'ਤੇ ਹੋਰ ਮੁਲਕਾਂ ਨੇ ਵੀ ਇਸ ਚੀਜ਼ਾਂ 'ਤੇ ਸਖਤੀ ਕਰਨੀ ਹੈ। ਹਰ ਚੀਜ਼ ਤੁਹਾਡੀ ਪੜਤਾਲੀ ਜਾਊਗੀ ਜਦੋਂ ਤੁਸੀਂ ਵੀਜ਼ਾ ਅਪਲਾਈ ਕਰੋਗੇ। ਹੁਣ ਜਦੋਂ ਤੁਸੀਂ ਵੀਜ਼ਾ ਲੈ ਕੇ ਖਾਸ ਕਰਕੇ ਅਮਰੀਕਾ, ਕੈਨੇਡਾ ਵਰਗੇ ਜਾਂ ਆਸਟ੍ਰੇਲੀਆ ਵਰਗੀ ਕੰਟਰੀ ਦੇ ਵਿੱਚ ਜਾਂਦੇ ਆ, ਤਾਂ ਹੁਣ ਉੱਥੇ ਜਿਹੜੇ ਆਫੀਸਰ ਆ, ਵੀਜ਼ਾ ਆਫੀਸਰ ਆ, ਜਦੋਂ ਤੁਸੀਂ ਉਹਨਾਂ ਨੂੰ ਪਾਸਪੋਰਟ ਦਿੰਦੇ ਆ, ਉਹ ਤੁਹਾਡਾ A to Z verify ਚੀਜ਼ ਕਰਦੇ ਆ। ਇੱਥੋਂ ਤੱਕ ਕਿ ਖਬਰਾਂ ਇਹ ਵੀ ਆਉਂਦੀਆਂ ਰਹਿੰਦੀਆਂ ਕਿ ਲੋਕਾਂ ਨੂੰ ਏਅਰਪੋਰਟ ਤੋਂ ਵਾਪਸ ਮੋੜ ਦਿੱਤਾ ਜਾਂਦਾ। ਬਿਲਕੁਲ, ਜਦੋਂ ਉਹਨਾਂ ਨੂੰ ਲੱਗਦਾ ਕਿ ਬੰਦਾ ਜਿਹੜਾ ਹੈਗਾ ਸਾਨੂੰ ਅਸੀਂ ਨਹੀਂ ਸੈਟਿਸਫਾਈ ਇਹਦੀਆਂ ਗੱਲਾਂ ਤੋਂ ਜਾਂ ਇਹਦੀ ਪ੍ਰੋਫਾਈਲ ਤੋਂ ਹੀ ਲੱਗਦਾ ਕਿ ਅਸੀਂ ਇਹਨੂੰ ਐਂਟਰੀ ਨਹੀਂ ਦੇਣੀ, ਤਾਂ ਉਸ ਨੂੰ ਜਿਹੜਾ ਹੈਗਾ ਉੱਥੋਂ ਏਅਰਪੋਰਟ ਤੋਂ ਹੀ ਵਾਪਸ ਮੋੜ ਦਿੱਤਾ ਜਾਂਦਾ। ਪਰ ਇਹ ਨਿਸ਼ਾਨੀ ਕੀ ਦੱਸਦਾ? ਜਿਵੇਂ ਮੈਂ ਵਾਰ-ਵਾਰ ਗੱਲ ਕਰ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਸਾਰੇ ਮੁਲਕ ਸਖਤ ਹੋ ਰਹੇ ਆ ਤੇ ਸ਼ਰਤਾਂ, ਇਹ ਤਾਂ ਹਜੇ ਕੁਛ ਵੀ ਨਹੀਂ, ਤੁਸੀਂ ਦੇਖਿਓ ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮਝ ਲਓ ਲੋਕਾਂ ਨੂੰ ਇਹਨਾਂ ਨੇ ਜਵਾਬ ਹੀ ਦੇ ਦਿਆ ਕਰਨਾਗੇ ਵੀ ਅਸੀਂ ਵੀਜ਼ਾ ਨਹੀਂ ਦੇਣਾ। ਜੇ ਮੈਂ ਇੱਕ ਦੋ ਵੀਡੀਓ ਦੇ ਵਿੱਚ ਪਹਿਲਾਂ ਗੱਲ ਕੀਤੀ ਹੈ, ਜਿਵੇਂ ਹੁਣ ਪੰਜਾਬੀ ਆ ਖਾਸ ਕਰਕੇ ਬਹੁਤਾਤ ਦੇ ਵਿੱਚ ਬਹੁਤ ਸਾਰੇ ਮੁਲਕਾਂ ਦੇ ਵਿੱਚ ਮਾਈਗ੍ਰੇਟ ਕਰਦੇ ਰਹਿੰਦੇ ਆ, ਸੈੱਟ ਵੀ ਹੈਗੇ ਵੱਡੇ ਮੁਲਕਾਂ ਦੇ ਵਿੱਚ। ਹੁਣ ਜਿਸ ਹਿਸਾਬ ਨਾਲ ਪੰਜਾਬੀਆਂ ਦੀ ਛਵੀ ਖਰਾਬ ਹੋ ਰਹੀ ਹੈ, ਉਸ ਹਿਸਾਬ ਦੇ ਨਾਲ ਮੈਨੂੰ ਤਾਂ ਲੱਗਦਾ ਵੀ ਪੰਜਾਬੀਆਂ ਨੂੰ ਵੀਜ਼ਾ ਦੇਣਾ ਹੀ ਬੰਦ ਕਰ ਦੇਣਾ ਐਮਬੈਸੀਆਂ ਨੇ, ਇਹ ਹਾਲਾਤ ਆ। ਇਸ ਕਰਕੇ ਤੁਸੀਂ ਪ੍ਰਪੇਅਰ ਰਹੋ, ਆਉਣ ਵਾਲੇ ਦਿਨਾਂ ਦੇ ਵਿੱਚ ਕੰਟਰੀਆਂ ਨੇ ਵੀਜ਼ਾ ਰੂਲਸ ਨੂੰ ਲੈ ਕੇ, ਵੀਜ਼ਾ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਲੈ ਕੇ ਬਹੁਤ ਸਖਤੀ ਕਰ ਦੇਣੀ ਹੈ। ਸਤਿ ਸ਼੍ਰੀ ਅਕਾਲ।